ਹੈਲੋ ਜੀ, ਗੁੱਡ ਈਵਨਿੰਗ। ਸ਼ਾਮ ਦਾ ਟਾਈਮ ਹੈਗਾ ਜੀ। ਮੈਂ ਵਲੌਗ ਸਟਾਰਟ ਕੀਤਾ ਹੈ ਅੱਜ ਸ਼ਾਮ ਦੇ ਟਾਈਮ ਤੋਂ, ਨਹੀਂ ਤਾਂ ਹਮੇਸ਼ਾ ਮੈਂ ਸਵੇਰ ਤੋਂ ਜਾਂ ਦੁਪਹਿਰ ਤੋਂ ਸਟਾਰਟ ਕਰਦੀ ਹੁੰਦੀ ਹਾਂ। ਉੱਧਰ ਦੇਖੋ ਡਾਕਟਰ ਸਾਹਿਬ ਕੀ ਕਰ ਰਹੇ ਨੇ, ਅੱਜ ਸਰਵਿਸ ਕਰ ਰਹੇ ਨੇ ਆਪਣੇ ਸਾਡੇ ਵਾਟਰ ਪਿਊਰੀਫਾਈ ਦੀ। ਉਹ ਜਿਹੜੇ ਟਿਊਬਸ ਵਗੈਰਾ ਹੁੰਦੇ, ਟਿਊਬਸ ਹੁੰਦੀਆਂ ਨੇ,
ਕੈਂਡਲ।
ਕੈਂਡਲਸ। ਦੇਖੋ ਜੀ, ਬਾਹਰ ਦਾ ਮੌਸਮ ਬਹੁਤ ਸੋਹਣਾ ਹੋਇਆ ਪਿਆ। ਉੱਧਰ ਪ੍ਰੀਤ ਹੋਣੀ ਖੜ੍ਹੇ ਨੇ, ਸੰਦੀਪ। ਹਾਂ ਹੈਗੀ ਹੈ ਜੀ ਪੈਕਿੰਗ, ਡਾਕਟਰ ਸਾਹਿਬ ਨੇ ਮੰਗਵਾਈ ਹੈ ਔਨਲਾਈਨ। ਕੈਂਡਲਸ ਹੈਗੀਆਂ ਨੇ ਵਾਟਰ ਪਿਊਰੀਫਾਈ ਦੀਆਂ, RO ਦੀਆਂ ਹੈਗੀਆਂ ਨੇ ਇਹ। ਅਤੇ ਕਿਉਂਕਿ ਡਾਕਟਰ ਸਾਹਿਬ ਆਪੇ ਚੇਂਜ ਕਰ ਲੈਂਦੇ ਹੁੰਦੇ ਨੇ, ਜਦ ਵੀ ਇਹਦੀ ਉਹ ਗੰਦੀਆਂ ਜਿਹੀਆਂ ਹੋ ਜਾਂਦੀਆਂ ਨੇ ਨਾ, ਅਤੇ ਫਿਰ ਡਾਕਟਰ ਸਾਹਿਬ ਆਪੇ ਚੇਂਜ ਕਰ ਲੈਂਦੇ ਨੇ। ਇੱਧਰ ਦੇਖੋ ਲੱਗੇ ਹੋਏ ਨੇ ਸਫਾਈ ਕਰਨ। ਕਿੰਨੇ ਦਾ ਇਹ ਪੂਰਾ ਬਾਕਸ ਮੰਗਾਇਆ?
ਸਸਤਾ ਹੀ ਹੈ, ਮਹਿੰਗਾ ਨਹੀਂ ਹੈਗਾ ਇਹ।
ਫਿਰ ਵੀ
ਤੇ ਮੈਂ 350 ਦੇ 12 ਪੀਸ ਹੈ।
350 ਦੇ 12 ਪੀਸ।
12 ਪੀਸ, ਉਹ 150 ਦੀ ਇੱਕ ਪਾਉਂਦੇ ਨੇ।
ਡਾਕਟਰ ਸਾਹਿਬ ਆਪਣੇ ਆਪ ਹੀ ਸਰਵਿਸ ਕਰ ਦਿੰਦੇ ਹੁੰਦੇ ਆ, ਹੈ ਨਾ। ਇੱਕ ਤਾਂ ਚੇਂਜ ਕਰ ਦਿੱਤੀ ਹੈ, ਦੂਸਰੀ ਨੂੰ ਲੱਗੇ ਹੋਏ ਆ। ਇਹਨਾਂ ਦੀ ਤਾਂ ਸਫਾਈ ਕਰੀ ਆ ਬੜੀਆਂ ਦੀ, ਹੈ ਨਾ। ਹੈਂ, ਵੱਡੀਆਂ ਤਾਂ ਨਹੀਂ ਨਵੀਆਂ ਪਾਈਆਂ?
ਇਹਦੇ ਵਿੱਚ ਕੈਂਡਲ ਨਵੀਂ ਪਈ।
ਹਾਂ, ਇਹਦੇ ਵਿੱਚ ਅੱਛਾ, ਇਹਦੇ ਵਿੱਚ ਕੈਂਡਲ ਪੈਂਦੀਆਂ ਹੁੰਦੀਆਂ ਨੇ, ਠੀਕ ਹੈ। ਬਾਕੀ ਇਹਨਾਂ ਦੀ ਸਫਾਈ ਕਰਕੇ ਫੇਰ ਹੀ ਪਾਈਆਂ ਨੇ ਕੈਂਡਲ ਨਵੀਆਂ।
ਹਾਂ, ਉਹ ਤਾਂ ਹੁੰਦੀ ਹੈ। ਦੇਖੋ ਹੁਣ ਚਿੱਟੀਆਂ ਨੇ, ਕਿਤੇ ਉਹ ਸੀ।
ਹਾਂ, ਹੁਣ ਸਹੀ ਗੱਲ ਆ, ਪਹਿਲਾਂ ਵਾਲੀ ਤਾਂ ਬਹੁਤ ਗੰਦੀ ਸੀ ਜਿਹੜੀ ਵਿੱਚੋਂ ਕੱਢੀਆਂ ਨੇ।
ਹੁਣ ਉਧਰੋਂ ਪਾਣੀ ਆਇਆ ਇਹਦੇ 'ਚ, ਇਹਦੇ 'ਚ ਆਇਆ, ਇਹਦੇ 'ਚ ਆਇਆ। ਇਹ ਦੇਖੀ ਮੈਂ ਦੇਖਣਾ ਦੇਖਣਾ ਪਊਗਾ ਨਾ।
ਹਾਂ, ਹੁਣ ਪਾਈਪ ਲਾਉਣੇ ਪੈਣੇ ਆ ਨਾ।
ਆਊਟ ਇਨ, ਆਊਟ ਇਨ ਆ ਇਹਦਾ।
ਹਾਂ,
ਇਹਦਾ ਇਨ ਆ। ਹਾਂ, ਇਹ ਇਹਦੇ ਵਿੱਚ ਹੀ ਆਊ ਇੱਧਰ, ਇਹਦੇ ਵਿੱਚ ਪਊ ਇਹ।
ਅੱਛਾ, ਹਾਂ, ਥੋੜ੍ਹਾ ਟਾਈਟ ਲਾਇਓ ਫਿਰ ਲੀਕ ਨਾ ਕਰੇ ਬਸ।
ਲੀਕ ਕਰ ਜੂ ਤਾਂ ਫਿਰ ਇਹਦੀ ਮਰਜ਼ੀ ਹੈ। ਅੱਛਾ ਫਿਰ, ਅੱਛਾ ਆ ਗਈ। ਹੁਣ ਆ ਜਾਊ ਵਿੱਚ ਉਹਦੇ ਸਿੱਧਾ ਵਾਟਰ ਪਿਊਰੀਫਾਈ ਦੇ ਵਿੱਚ।
ਚਲੋ ਉੱਧਰੋਂ ਔਨ ਕਰ ਦੇਣਾ ਹੈ ਹੁਣ। ਪਾਣੀ ਚੱਲ ਪਿਆ। ਕੰਮ ਤਾਂ ਇਹਦਾ ਹੋ ਜਾਂਦਾ, ਪਰ ਥੋੜ੍ਹਾ ਜਿਹਾ ਨਾ ਗੰਦ ਪੈ ਜਾਂਦਾ। ਦੇਖੋ ਨੀਚੇ ਸਾਰਾ ਹੁਣ ਪਾਣੀ ਪਾਣੀ ਹੋ ਗਿਆ ਏ। ਹੁਣ ਇੱਥੇ ਸਾਰਾ ਸਾਫ਼ ਕਰਨਾ ਪੈਣਾ ਹੈ। ਆਹ ਦੇਖੋ ਕਿਵੇਂ ਪਾਣੀ ਪਾਣੀ ਹੋ ਗਿਆ।
ਜੁਗਨੂ ਵੀ ਦੇਖ ਰਿਹਾ ਹੈ ਵੀ ਕਿੱਥੇ ਆ ਗੁਰਬਖਸ਼। ਰਹਿਮਤ ਕਿੱਥੇ ਗਿਆ ਹੈ? ਠੰਡੀ ਠੰਡੀ ਹਵਾ ਚੱਲ ਰਹੀ ਹੈ ਬਾਹਰ। ਅੱਜ ਬਿਲਕੁਲ ਵੀ ਏਸੀ ਦੀ ਲੋੜ ਨਹੀਂ ਪਈ ਹੈਗੀ। ਇੰਨਾ ਠੰਡਾ ਠੰਡਾ ਮੌਸਮ ਹੋਇਆ ਪਿਆ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਸਵੇਰ ਦਾ ਬਿਲਕੁਲ ਏਸੀ ਨਹੀਂ ਲਗਾਇਆ ਹੈਗਾ। ਹਾਂਜੀ, ਹੈਲੋ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਸ਼ਾਮ ਦੇ ਨਾ 5 ਵੱਜ ਗਏ ਨੇ ਤੇ ਸਾਡੇ ਆ ਰਹੇ ਨੇ ਜੀ ਅੱਜ ਗੈਸਟ। ਵੈਸੇ ਤਾਂ ਉਹ ਮੈਨੂੰ ਸਰਪ੍ਰਾਈਜ਼ ਦੇ ਰਹੇ ਸੀ ਕਿ ਅਸੀਂ ਨਾ ਦੱਸਣਾ ਨਹੀਂ ਹੈਗਾ ਉਹਨਾਂ ਨੂੰ, ਵੀ ਜਾ ਕੇ ਸਰਪ੍ਰਾਈਜ਼ ਦੇ ਦੇਵਾਂਗੇ, ਪਰ ਅਫਸੋਸ ਉਹਨਾਂ ਦਾ ਵਿਚਾਰਿਆਂ ਦਾ ਸਰਪ੍ਰਾਈਜ਼ ਜਿਹੜਾ ਸੀਗਾ ਉਹ ਲੀਕ ਹੋ ਗਿਆ। ਤੇ ਮੈਨੂੰ ਨਾ ਹੁਣੇ ਥੋੜ੍ਹੀ ਦੇਰ ਵੈਸੇ ਹੀ ਪਹਿਲਾਂ ਪਤਾ ਲੱਗਿਆ ਏ, ਤੇ ਉਹ ਤਾਂ ਚੱਲ ਪਏ ਸੀਗੇ ਪਰ ਮੈਨੂੰ ਹੁਣ ਪਤਾ ਲੱਗਿਆ ਏ। ਤੇ ਚਲੋ ਜੀ ਮਿਲਾਉਂਦੇ ਹਾਂ ਫਿਰ ਜਦੋਂ ਗੈਸਟ ਆਏ ਸਾਡੇ, ਤੇ ਕਿਹੜਾ ਸਰਪ੍ਰਾਈਜ਼ ਹੈਗਾ ਸੀ, ਤੇ ਤੁਹਾਨੂੰ ਉਹਨਾਂ ਨੂੰ ਮਿਲਾਵਾਂਗੇ ਜਦੋਂ ਆਉਣਗੇ। ਤੇ ਚਲੋ ਮਿਲਦੇ ਹਾਂ ਜੀ ਥੋੜ੍ਹੀ ਦੇਰ ਬਾਅਦ, ਬਸ ਥੋੜ੍ਹੀ ਦੇਰ ਤੱਕ ਆਉਣ ਵਾਲੇ ਨੇ। ਹਾਂ ਸੱਚ ਨਾ, ਡਾਕਟਰ ਸਾਹਿਬ ਨੂੰ ਤਾਂ ਪਤਾ ਸੀ ਇਸ ਬਾਰੇ, ਕਿਉਂਕਿ ਬਾਅਦ ਵਿੱਚ ਫਿਰ ਜਦੋਂ ਪਤਾ ਲੱਗਿਆ ਨਾ, ਫਿਰ ਉਹਨਾਂ ਨੇ ਫੋਨ 'ਤੇ ਉਹਨਾਂ ਨੂੰ ਕਿਹਾ, ਕਹਿੰਦੇ ਲਓ ਵੀ ਤੁਹਾਡਾ ਤਾਂ ਕਹਿੰਦੇ ਜਿਹੜਾ ਸੀਕਰੇਟ ਸੀਗਾ ਸਰਪ੍ਰਾਈਜ਼ ਲੀਕ ਹੋ ਗਿਆ ਹੈ। ਤੇ ਮਿਲਾਉਂਦੇ ਹਾਂ ਜੀ ਫਿਰ ਜਦੋਂ ਆ ਗਏ। ਮੈਂ ਲੱਗੀ ਹਾਂ ਜੀ ਫਰੈਂਚ ਫਰਾਈਜ਼ ਫਰਾਈ ਕਰਨ। ਆਹ ਦੇਖੋ ਫਰੈਂਚ ਫਰਾਈਜ਼ ਫਰਾਈ ਹੋ ਰਹੇ ਨੇ। ਫਰੈਂਚ ਫਰਾਈਜ਼ ਬਣਾ ਰਹੀ ਹਾਂ ਜੀ ਮੈਂ, ਕਿਉਂਕਿ ਜਿਹੜੇ ਨਾਲ ਹੈਗੀ ਆ ਨਾ ਛੋਟੀ ਬੇਬੀ ਹੈ ਸਾਡੀ ਫਰੈਂਚ ਫਰਾਈ ਖਾਣ ਵਾਲੀ, ਇਸ ਕਰਕੇ ਮੈਂ ਬਣਾ ਰਹੀ ਹਾਂ ਫਰੈਂਚ ਫਰਾਈਜ਼ ਅੱਜ। ਇਹ ਹੈਗੀ ਜੀ ਆਲੂ ਟਿੱਕੀ। ਟਵੀਸ਼ਾ ਆ ਰਹੀ ਹੈ, ਟਵੀਸ਼ਾ। ਜੁਗਨੂ ਤੈਨੂੰ ਪਤਾ ਟਵੀਸ਼ਾ ਕੌਣ ਹੈ? ਪ੍ਰਾਹੁਣੇ ਆ ਗਏ ਜੀ, ਪ੍ਰਾਹੁਣੇ। ਕਿਉਂ?
ਪੀਜ਼ਾ ਤਾਂ ਬਣਾ ਦਿਓ ਬੱਲੇ ਦਾ।
ਆਜੋ ਆਜੋ।
ਉਹ ਤੇਰੀ ਖੜੇ ਖੜੇ।
ਲੈ ਕੇ।
ਓਏ ਇੱਧਰ ਆ ਜਾ ਬਈ, ਓਏ ਆ ਜਾ।
ਤੁਹਾਡਾ ਤੇ ਫੁੱਫੜ ਦੇ ਦੋਨੇ ਕੁੜਤੇ ਪਜਾਮੇ।
Thank you.
Jugnu, Jugnu.
ਮੇਰਾ ਸੰਧਾਰਾ ਆ ਗਿਆ ਹੈ ਬਈ, ਮੇਰਾ ਸੰਧਾਰਾ ਆ ਗਿਆ।
ਤੰਗ ਨਾ ਕਰ ਉਹਨੂੰ ਤੀਜੂ।
ਉਹਦੇ ਬਿਸਕੁਟ ਪਏ।
ਜੁਗਨੂ।
ਆ ਬਿਸਕੁਟ ਪਏ ਨੇ, ਆ ਮੇਰੇ ਸੰਧਾਰਾ।
ਜੁਗਨੂ, ਜੁਗਨੂ, ਜੁਗਨੂ।
ਲੈ ਕੇ ਕੌਣ ਆਇਆ?
ਮੇਰਾ ਭਤੀਜਾ।
ਜੁਗਨੂ।
ਕੱਲਾ ਭਤੀਜਾ ਲੈ ਕੇ ਆਇਆ?
ਮੇਰਾ ਵੱਡਾ ਭਤੀਜਾ ਤੇ ਭਤੀਜ ਨੂੰਹ ਭਾਈ ਦੋਨੋਂ ਜਾਣੇ ਮੇਰਾ ਸੰਧਾਰਾ ਲੈ ਕੇ।
ਇਹ ਨਹੀਂ ਹੈਗੀ ਵਿੱਚ।
ਨਾਲੇ ਸਾਡੀ ਨਿੱਕੀ ਜਿਹੀ ਟਵੀਸ਼ਾ।
ਉਹਨੇ ਪਹਿਲੇ ਹੀ ਕਹਿੰਦਾ ਕਿ ਮੈਂ।
ਇੱਕ ਸਾਡੀ ਨਿੱਕੀ ਜਿਹੀ ਟਵੀਸ਼ਾ।
ਜੁਗਨੂ।
ਇਹਨੂੰ ਉਹ ਤੰਗ ਕਰਨਾ ਬਸ।
ਆ ਜਾ, ਆ ਜਾ, ਮੇਰੇ ਕੋਲ ਆ ਜਾ ਭਈਆ।
ਉਹਨੇ ਅੱਕ ਜਾਣਾ ਤੇ ਤੋਂ ਆ ਦੇ ਤੇਰੇ ਨੂੰ ਪਰ।
ਆ ਜਾ, ਆ ਜਾ, ਆ ਜਾ ਭਈਆ ਬਾਗਾ।
ਇਹੀ ਲੈ ਕੇ ਆਉਂਦੇ ਹੁੰਦੇ ਨੇ ਸੰਧਾਰਾ।
ਹੁਣ ਦੱਸ ਕਿੱਥੇ ਜਾਏਗਾ?
ਆ ਗਿਆ ਜੀ ਬਿਸਕੁਟ, ਆ ਗਏ ਬਿਸਕੁਟ।
ਮੈਂ ਦੂੰਗੀ, ਮੈਂ ਦੂੰਗੀ।
ਪਰ ਸਵਾਦ ਹੈ ਵੀ ਕਾਫੀ।
ਬਹੁਤ ਸਵਾਦ ਨੇ।
ਨਹੀਂ, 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 ਮੈਂ ਦੂੰਗੀ।
ਹਾਂਜੀ, ਰਾਤ ਦੇ ਵੱਜ ਗਏ ਨੇ ਜੀ 10 ਤੇ ਹੁਣ ਖਾਣਾ ਵਗੈਰਾ ਖਾ ਲਿਆ ਸਾਰਿਆਂ ਨੇ। ਤੇ ਮੇਰਾ ਭਤੀਜਾ ਭਤੀਜ ਨੂੰਹ ਤੁਹਾਨੂੰ ਦੱਸਿਆ ਸੀ ਵੀ ਸੰਧਾਰਾ ਲੈ ਕੇ ਆਏ ਨੇ ਤੇ ਹੁਣ ਉਹ ਸੌਣ ਲੱਗੇ ਆ। ਤੇ ਮੈਂ ਵੀ ਹੁਣ ਬਲੌਗ the and ਕਰਨ ਲੱਗੀ ਸੀ, ਮੈਂ ਕਿਹਾ ਚਲੋ ਸਵੇਰੇ ਮਿਲਾਂਗੇ ਫਿਰ। ਤੇ ਚਲੋ ਜੀ, ਆਪਾਂ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਫੇਰ ਆਪਾਂ ਨਿਊ ਬਲੌਗ ਲੈ ਕੇ ਫੇਰ ਆਵਾਂਗੇ। ਚਲੋ ਜੀ, ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।